ਚਾਰ ਜੂਨ ਨੂੰ ਇੱਕ ਸਨੈਚਿੰਗ ਇਨਸੀਡੈਂਟ Hajipur ਏਰੀਆ 'ਚ ਹੋਈ ਸੀ, ਜਿੱਥੇ ਕਿ ਇੱਕ ਲੜਕੀ ਕਰੀਬ ਸ਼ਾਮ ਚਾਰ ਵਜੇ ਆਪਣੇ ਅ, ਘਰ ਜਾ ਰਹੀ ਸੀ ਔਰ ਆਪਣੇ mobile ਦੇ ਉੱਤੇ ਆਪਣੇ ਕਿਸੇ ਰਿਸ਼ਤੇਦਾਰ ਨਾਲ ਗੱਲਾਂ ਕਰ ਰਹੀ ਸੀ ਔਰ ਪਿੱਛੇ ਤੋਂ ਇੱਕ ਮੋਟਰਸਾਈਕਲ ਸਵਾਰ ਜਿਹੜਾ ਲੜਕਾ ਸੀ ਉਹ ਆਇਆ, ਉਹ ਜ਼ਬਰਦਸਤੀ ਉਹਦਾ mobile ਜਿਹੜਾ ਸੀ ਉਹ ਖੋਹ ਕੇ ਤੇ ਮੋਟਰਸਾਈਕਲ ਤੇ ਫਰਾਰ ਹੋ ਗਿਆ। ਇਸ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਅਮਨਦੀਪ ਸਿੰਘ ਏਲੀਅਸ ਅਮਨ, ਰੈਜ਼ੀਡੈਂਟ ਆਫ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਨੂੰ ਅਰੈਸਟ ਕੀਤਾ ਔਰ ਉਸ ਦੇ ਪਾਸੋਂ ਜਿਹੜਾ ਖੋਹ ਕੀਤਾ ਹੋਇਆ mobile ਸੀ ਉਹ ਵੀ ਅਸੀਂ ਬਰਾਮਦ ਕਰ ਲਿਆ। ਚਾਰ ਜੂਨ ਨੂੰ ਇੱਕ ਸਨੈਚਿੰਗ ਇਨਸੀਡੈਂਟ Hajipur ਏਰੀਆ 'ਚ ਹੋਈ ਸੀ, ਜਿੱਥੇ ਕਿ ਇੱਕ ਲੜਕੀ ਕਰੀਬ ਸ਼ਾਮ ਚਾਰ ਵਜੇ ਆਪਣੇ ਅ, ਘਰ ਜਾ ਰਹੀ ਸੀ ਔਰ ਆਪਣੇ mobile ਦੇ ਉੱਤੇ ਆਪਣੇ ਕਿਸੇ ਰਿਸ਼ਤੇਦਾਰ ਨਾਲ ਗੱਲਾਂ ਕਰ ਰਹੀ ਸੀ ਔਰ ਪਿੱਛੇ ਤੋਂ ਇੱਕ ਮੋਟਰਸਾਈਕਲ ਸਵਾਰ ਜਿਹੜਾ ਲੜਕਾ ਸੀ ਉਹ ਆਇਆ, ਉਹ ਜ਼ਬਰਦਸਤੀ ਉਹਦਾ mobile ਜਿਹੜਾ ਸੀ ਉਹ ਖੋਹ ਕੇ ਤੇ ਮੋਟਰਸਾਈਕਲ ਤੇ ਫਰਾਰ ਹੋ ਗਿਆ। ਇਸ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਜਿਹੜੀ ਸ਼ੁਰੂ ਕੀਤੀ ਸੀ। ਸ਼੍ਰੀ ਸੁਰਿੰਦਰ ਲਾਂਬਾ ਜੀ, SSp ਸਾਹਿਬ hoshiarpur, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਸਾਰੀ ਇਹ ਸਾਇੰਟੀਫਿਕ ਇਨਵੈਸਟੀਗੇਸ਼ਨ ਦੇ ਨਾਲ ਇਹ ਸਾਰਾ ਅਸੀਂ ਟਰੇਸ ਕਰਨ ਟਰੇਸ ਕਰ ਰਹੇ ਸੀ ਔਰ ਇਸ ਦੇ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ ਸੀਗੀਆਂ ਉਹ ਸਾਰੀਆਂ ਲੱਗੀਆਂ ਹੋਈਆਂ ਸੀ। ਇਹ ਜਿਹੜੀ ਇਨਸੀਡੈਂਟ ਹੈਗੀ ਸੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਤੇ ਅਸੀਂ ਪੂਰੀ ਅਹ, ਮਿਹਨਤ ਕਰਕੇ ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਅਮਨਦੀਪ ਸਿੰਘ ਏਲੀਅਸ ਅਮਨ, ਰੈਜ਼ੀਡੈਂਟ ਆਫ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਨੂੰ ਅਰੈਸਟ ਕੀਤਾ ਔਰ ਉਸ ਦੇ ਪਾਸੋਂ ਜਿਹੜਾ ਖੋਹ ਕੀਤਾ ਹੋਇਆ mobile ਸੀ ਉਹ ਵੀ ਅਸੀਂ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਅਸੀਂ ਹੋਰ ਇਹਦਾ ਦੋ ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਮਾਨਯੋਗ ਅਦਾਲਤ ਤੋਂ ਤੇ ਹੋਰ ਇਹਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਇਹਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ। ਇਹਦੇ ਐਂਟੀਸੀਡੈਂਟਸ ਇਹ ਨੇ ਕਿ ਇਸ ਦੇ ਖਿਲਾਫ ਪਹਿਲਾਂ ਵੀ ਥਾਣਾ mukerian 'ਚ ਪਰਚਾ ਦਰਜ ਹੋਇਆ ਸੀ। ਇਹ ਦੋ ਤਿੰਨ ਮਹੀਨੇ ਪਹਿਲਾਂ ਹੀ ਜਿਹੜਾ ਅਹ, ਜੇਲ੍ਹ ਤੋਂ ਬਾਹਰ ਆਇਆ ਸੀ, ਉਹ ਆ ਕੇ ਇਹਨੇ ਦੁਬਾਰਾ ਜਿਹੜਾ ਇਹ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਸੀ।